ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ। ਤੋਂ ਲੈ ਕੇ ਆਏ ਆ ਜੀ।
ਕਿੱਥੋਂ ਦੀ ਘਟਨਾ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ 'ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਤੇ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ?
ਇਹਨਾਂ ਦਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ ਹੀ।
ਕਿ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨੇ ਕੁ ਹਮਲੇ ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਜਿਹੜੇ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ।
ਹਾਂ
ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ,
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ ਹਜੇ।
ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ।
ਹਾਂ।
ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ।
ਹਾਂ।
ਤੋਂ ਲੈ ਕੇ ਆਏ ਆ ਜੀ।
ਕਿੱਥੋਂ ਦੀ ਘਟਨਾ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ 'ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਤੇ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ?
ਇਹਨਾਂ ਦਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ ਹੀ।
ਕਿ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨੇ ਕੁ ਹਮਲੇ ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਜਿਹੜੇ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ।
ਹਾਂ।
ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ ਹਜੇ।
ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ।
ਹਾਂ।
ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਜਣੇ ਹੈਗੇ ਨੇ ਜੀ।
ਹਾਂ।
ਤੋਂ ਲੈ ਕੇ ਆਏ ਆ ਜੀ।
ਕਿੱਥੋਂ ਦੀ ਘਟਨਾ?
ਇਹ ਪਿੰਡ ਖਾਈ ਦੀ।
ਤੇ ਘਰ 'ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ 'ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਤੇ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ?
ਇਹਨਾਂ ਦਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ, ਇੱਕ ਬੱਚਾ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ ਹੀ।
ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਹਮਲੇ ਹੋਏ ਨੇ?
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਜਿਹੜੇ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ ਹਜੇ।